ਜੀ ਸਾਰਿਆਂ ਨੂੰ ਨਵੇਂ ਵਲੌਗ ਤੁਹਾਡਾ ਸਵਾਗਤ ਹੈ। Welcome back to my channel Rangli Duniya twenty-one। ਸੋ ਨਾਗਿਆਨਾ ਸਾਹਿਬ ਗੁਰਦੁਆਰੇ ਦੇ ਨਾਲ ਹੀ ਥੰਮ ਸਾਹਿਬ ਗੁਰਦੁਆਰਾ ਵੀ ਸੀ। ਸੋ ਆਪਾਂ ਇੱਥੇ ਹੁਣ ਦਰਸ਼ਨ ਮੇਲੇ ਕਰਨ ਆਏ ਆ। ਸੋ ਅੱਜ ਸਾਡੇ ਵਰਿੰਦਰ ਭਾਜੀ। ਸੋ ਆਏ ਉਹ ਪਵਿੱਤਰ ਗੁਰਦੁਆਰਾ ਥੰਮ ਸਾਹਿਬ ਦਾ। ਸੋ ਇੱਥੋਂ ਦੀ ਐਂਟਰੈਂਸ ਆ, ਅੰਦਰ ਜਾਂਦੇ ਆ, ਐਂਟਰੈਂਸ ਕਰਦੇ ਆ ਤੇ ਦਰਸ਼ਨ ਮੇਲੇ ਕਰਦੇ ਆ, ਇਤਿਹਾਸ ਨਾਲ ਰੂਬਰੂ ਕਰਾਉਂਦੇ ਆ ਤੁਹਾਨੂੰ। ਸੋ ਲੋ ਜੀ, ਆ ਗੁਰਦੁਆਰਾ ਥੰਮ ਸਾਹਿਬ। ਸੋ ਇਸ ਨੂੰ ਇਸ ਗੁਰਦੁਆਰੇ ਦਾ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਵਾ। ਸੋ ਅੰਦਰ ਜਾਂਦੇ, ਦਰਸ਼ਨ ਕਰਦੇ ਆ ਗੁਰਦੁਆਰਾ ਥੰਮ ਸਾਹਿਬ ਦੇ। ਸੋ ਜੀ, ਗੁਰਦੁਆਰੇ ਇੱਥੇ ਹੁਣ ਇੰਨੀ ਸੰਗਤ ਨਹੀਂ ਦਿਖ ਰਹੀ, ਪਰ ਚਲੋ ਅੰਦਰ ਦਰਸ਼ਨ ਕਰਦੇ ਆ। ਸੋ ਉੱਥੇ ਹੀ ਜੋੜੇ ਲਾ ਦਿੰਦੇ। ਚਲੋ ਜੀ, ਹੁਣ ਆਪਾਂ ਜਾ ਰਹੇ ਆ ਗੁਰਦੁਆਰਾ ਥੰਮ ਸਾਹਿਬ ਦੇ ਦਰਸ਼ਨ ਕਰਨ। ਦੇਖੋ, ਗੁਰਦੁਆਰਾ ਥੰਮ ਸਾਹਿਬ ਉਦੋਕੇ ਪਾਤਸ਼ਾਹੀ ਪਹਿਲੀ ਅਤੇ ਛੇਵੀਂ ਜੀ ਦਾ। ਸੋ ਚੱਲਦੇ ਆ ਅੰਦਰ, ਦਰਸ਼ਨ ਮੇਲੇ ਕਰਦੇ ਆ। ਚਲੋ ਜੀ, ਅੰਦਰ ਦਰਸ਼ਨ ਕਰਨ ਚੱਲੇ ਆ ਗੁਰਦੁਆਰਾ ਥੰਮ ਸਾਹਿਬ ਦੇ ਵਰਿੰਦਰ ਭਾਈ ਦੇ ਨਾਲ। ਜੀ, ਗੁਰਦੁਆਰਾ ਥੰਮ ਸਾਹਿਬ ਦਾ ਇਹ ਸਰੋਵਰ ਆ, ਇਹ ਸਰੋਵਰ ਸਾਹਿਬ ਆ ਗੁਰਦੁਆਰਾ ਥੰਮ ਸਾਹਿਬ ਦਾ। ਸੋ ਕਿੱਧਰ ਜਾਣਾ ਵਰਿੰਦਰ ਭਾਈ ਹੁਣ? ਚਲੋ ਹੁਣ ਅੰਦਰ ਚੱਲਦੇ ਆ, ਦਰਸ਼ਨ ਕਰਦੇ ਆ। ਸੋ ਜੀ, ਗੁਰਦੁਆਰਾ ਥੰਮ ਸਾਹਿਬ ਦਰਸ਼ਨ ਮੇਲੇ ਕਰਦੇ ਆ। ਸੋ ਆ ਦੇਖੋ ਜੀ, ਉਹ ਥੰਮ ਸਾਹਿਬ ਜਿਸ ਨਾਂ ਤੇ ਗੁਰਦੁਆਰਾ ਸਥਿਤ ਆ। ਕਰੋ ਦਰਸ਼ਨ। ਧੰਨ ਗੁਰੂ ਨਾਨਕ ਸਾਹਿਬ। ਦੇਖੋ, ਲੱਕੜ ਦਾ ਥੰਮ ਬਣਿਆ ਹੈ। ਇਸ ਸਥਾਨ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੌ ਮਹੀਨੇ ਛੱਬੀ ਦਿਨ ਰਹੇ ਸੀ। ਉਸ ਸਥਾਨ ਨੂੰ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਵਾਹਿਗੁਰੂ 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 ਵਾਹਿਗੁਰੂ। ਸੋ ਲਓ ਜੀ, ਹੁਣ ਤੁਹਾਨੂੰ ਥੱਲੇ ਲੈ ਕੇ ਚੱਲਦੇ ਹਾਂ। ਵਾਹਿਗੁਰੂ। ਸੋ ਲਓ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਰਬਾਬ। ਵਾਹਿਗੁਰੂ, ਧੰਨ ਗੁਰੂ ਨਾਨਕ। ਕਰੋ ਦਰਸ਼ਨ ਬਾਬਾ ਜੀ ਦੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਇਸ ਟਾਈਮ ਆਪਾਂ ਆਏ ਆ ਗੁਰਦੁਆਰਾ ਥੰਮ ਸਾਹਿਬ। ਸੋ ਆ ਬਾਬਾ ਜੀ ਤੁਹਾਨੂੰ ਇਸ ਗੁਰਦੁਆਰੇ ਦਾ ਇਤਿਹਾਸ ਬਾਰੇ ਸਾਰਾ ਕੁਝ ਦੱਸਣਗੇ, ਠੀਕ ਹੈ। ਸੋ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਾਨਕ ਇੱਥੇ ਨੌ ਮਹੀਨੇ ਤੇ ਛੱਬੀ ਦਿਨ ਰਹਿ ਕੇ ਗਏ ਆ ਇਸ ਜਗ੍ਹਾ ਤੇ।
ਤੇ ਛੇਵੀਂ ਪਾਤਸ਼ਾਹੀ ਹਰਗੋਬਿੰਦ ਸਿੰਘ ਗੁਰੂਆਣਾ ਸਾਡੇ ਪਿੰਡ 'ਚ ਖੂਹ ਆ, ਉੱਥੇ ਆਏ ਸੀ। ਬਾਬੇ ਗੁਰਦਿੱਤੇ ਨੂੰ ਵਿਆਹੁਣ ਜਦੋਂ ਆਏ ਬਟਾਲੇ ਨਾਨਕ ਕੰਧ ਸਾਹਿਬ ਗੁਰਦੁਆਰਾ ਵੱਜਦਾ, ਤੇ ਉਹ ਇੱਥੇ ਉਹਨਾਂ ਘੋੜੇ ਬੱਧੇ ਰਾਤ, ਇੱਥੇ ਜਲ ਪਾਣੀ ਛਕਿਆ। ਫੇਰ ਆਉਂਦਿਆਂ ਇੱਕ ਰਾਤ ਇੱਥੇ ਰਹਿ ਕੇ ਗਏ ਆ, ਇਹ ਜਲ ਪਾਣੀ ਛਕ ਕੇ ਗਏ ਆ। ਇਹ ਸਾਢੇ ਪੰਜ ਸੌ ਸਾਲ ਹੋ ਗਿਆ ਇਹ ਨਗਰ ਦੇ ਵਿੱਚ ਉਹਨਾਂ ਨੂੰ ਆਇਆਂ ਨੂੰ। ਤੇ ਹੁਣ ਇਹ ਪਿੰਡ ਵਾਲਿਆਂ ਵੇਲੇ ਗੁਰਦੁਆਰਾ ਤਿਆਰ ਕੀਤਾ। ਇੱਥੇ ਪਹਿਲੋਂ ਸੰਨ 'ਚ ਰਹਿੰਦੇ ਰਹੇ ਆ ਬਾਬਾ ਨਾਨਕ ਸੰਨ ਜੀ। ਉਹ ਥੰਮ ਸਾਹਿਬ ਜਿਹੜਾ ਵਾ ਉਹਦੇ ਹੱਥਾਂ ਦਾ ਸ਼ੀਸ਼ੇ ਦੇ ਵਿੱਚ ਮੜਿਆ ਵਾ, ਉਹਦੇ ਵਿੱਚ ਦੁਨੀਆ ਦਰਸ਼ਨ ਕਰਦੀ ਹੁਣ। ਤੇ ਚੌਵੀ ਘੰਟੇ ਲੜੀ ਚੱਲਦੀ ਆ। ਅਖੰਡ ਪਾਠ ਜਿਹੜੇ ਯਾਤਰੂ ਆਉਂਦੇ ਆ ਉਹਨਾਂ ਦੀ ਮਹਾਰਾਜ ਸੁਣਦਾ ਤੇ ਪੂਜਾ ਹੋਣ ਡਈ ਆ। ਇੱਕ ਗੁਰਦੁਆਰਾ ਬਣਿਆ, ਸਾਡੇ ਪਿੰਡ ਦੇ ਸੰਤ ਹੋਏ ਆ ਬਾਬਾ ਜਗਤ ਸਿੰਘ, ਕਾਰੀਗਰ ਸਿੰਘ, ਉਹ ਪਿੰਡ ਦੇ ਸੰਤ ਹੋਏ। ਉਹਨਾਂ ਦਾ ਅੱਜ ਚੱਲਣ ਡਿਆ ਸਤਸੰਗ ਵੀ ਪਿੰਡ ਦੇ ਵਿੱਚ ਹੀ ਚੱਲਦਾ ਤੇ ਉਹ ਦੁਨੀਆ ਮੰਨਦੀ ਆ ਉਹਨਾਂ ਨੂੰ। ਉਹ ਨਾਗਪੁਰ ਕੰਮ ਕਰਦੇ ਸੀ ਕੰਪਨੀ 'ਚ, ਉੱਥੇ ਉਹਨਾਂ ਨੂੰ ਕੋਹੜ ਦੀ ਸ਼ਿਕਾਇਤ ਹੋ ਗਈ ਸੰਤਾਂ ਨੂੰ। ਉੱਥੋਂ ਫੇਰ ਆ ਗਏ ਇੱਥੇ, ਆਣ ਕੇ ਉਹਨਾਂ ਨੇ ਫੇਰ ਗੁਰਦੁਆਰੇ ਦੀ ਸੇਵਾ ਆਰੰਭੀ ਆ ਨਾਗੀਆਣੇ ਸਾਹਿਬ। ਤੇ ਉੱਥੋਂ ਫਿਰ ਉਹ ਬਾਬੇ ਰਾਜੀ ਹੋਏ ਆ। ਉਹ ਅੱਜ ਚੌਥੀ ਗੱਦੀ ਉਹ ਵੀ ਚੱਲਣ ਡਈ ਆ। ਮਹਾਰਾਜ ਆਸਾਂ ਮੁਰਾਦਾਂ ਉਹਨਾਂ ਦੀਆਂ ਪੂਰੀਆਂ ਕਰਦੇ ਆ। ਉੱਥੇ ਟਰੱਕ ਆਉਂਦੇ ਆ, ਬੱਸਾਂ ਆਉਂਦੀਆਂ ਵਾ, ਚੌਵੀ ਘੰਟੇ ਲੰਗਰ ਚੱਲਣ ਡਏ ਆ। ਤੇ ਮਹਾਰਾਜ ਅਸੀਂ ਤੇ ਕੋਈ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਅਸੀਂ ਇਹ ਪਿੰਡ ਦੇ ਵਸਨੀਕ ਆ। ਪਾਕਿਸਤਾਨ ਤੋਂ ਪਹਿਲੋਂ ਦਾ ਸਾਡਾ ਜਨਮ ਆ ਇੱਥੇ।
ਆਈ ਦਾ ਗੁਰਦੁਆਰੇ ਨਮਸਕਾਰ ਕਰੀਦੀ ਆ ਤੇ ਵਾਹੀ ਜੋਤੀ ਦਾ ਕੰਮ ਕਰਦੇ ਆ, ਆਪਣਾ ਫੁਲਕਾ ਪਕ- ਛਕਦੇ ਆ ਜੀ। ਪਰਮਾਤਮਾ ਦੇਣ ਡਿਆ ਵਾ। ਹੋਰ ਥੋੜੀ ਬਹੁਤੀ ਸੇਵਾ ਕਰ ਲਈਦੀ ਆ ਪ੍ਰਸਾਦ ਦੀ, ਤੇ ਜੋ ਸਰਦਾ ਬਣਦਾ ਵਾ ਉਹ ਪਿੰਡ ਦੀ ਸੰਗਤ ਵੀ ਚੜਾਉਂਦੀ ਆ ਮਹਾਰਾਜ, ਤੇ ਬੜਾ ਕੁਝ ਦੇਣ ਡਿਆ। ਏਦਾਂ ਜੀ ਹੁਣ ਇਹ ਸਾਢੇ ਪੰਜ ਸੌ ਸਾਲ ਇਹਨਾਂ ਨੂੰ ਹੋਇਆ ਸਾਡੇ ਨਗਰ ਚ ਆਇਆਂ ਨੂੰ, ਬਾਬੇ ਨਾਨਕ ਨੂੰ। ਹਰਗੋਬਿੰਦ ਸਿੰਘ ਵੀ ਪਾਤਸ਼ਾਹੀ ਵੀ ਆਈ ਆ। ਇਹ ਦੋਵਾਂ ਦੀ ਗੱਦੀ ਗੁਰਦੁਆਰਾ ਚੱਲਣ ਡਿਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲੋ ਜੀ ਸਾਧ ਸੰਗਤ ਜੀ, ਜਿੱਦਾਂ ਕਿ ਬਾਬਾ ਜੀ ਨੇ ਤੁਹਾਨੂੰ ਰੂਬਰੂ ਇਸ ਇਤਿਹਾਸ ਬਾਰੇ ਦੱਸਿਆ ਵਾ। ਸੋ ਬਾਬਾ ਜੀ ਦਾ ਜਨਮ ਪਾਕਿਸਤਾਨ ਤੋਂ ਆ। ਬਾਬਾ ਜੀ ਨੇ ਸਾਰਾ ਇਤਿਹਾਸ ਤੁਹਾਨੂੰ ਇਸ ਵੀਡੀਓ ਵਿੱਚ ਦੱਸਿਆ ਹੋਇਆ ਵਾ। ਸੋ ਬਾਕੀ ਗੱਲਬਾਤ ਕਰਦੇ ਆ ਵਰਿੰਦਰ ਭਾਈ ਨਾਲ।
ਅਸੀਂ ਬਟਾਲਾ ਸ਼ਹਿਰ ਵਿੱਚੋਂ
ਸਾਹਮਣੇ ਦੇਖੋ।
ਹਾਂਜੀ।
ਇਸ ਗੁਰਦੁਆਰੇ ਗੁਰੂ ਥੰਮ ਸਾਹਿਬ ਜੀ ਦੇ ਦਰਸ਼ਨ ਕਰਨ ਆਏ ਆ। ਪਹਿਲਾਂ ਅਸੀਂ ਨਾਗੀਆਣਾ ਸਾਹਿਬ ਜੀ ਦੇ ਦਰਸ਼ਨ ਕੀਤੇ ਆ, ਹੁਣ ਗੁਰਦੁਆਰਾ ਥੰਮ ਸਾਹਿਬ ਜੀ ਦੇ ਦਰਸ਼ਨ ਕੀਤੇ ਆ। ਤੇ ਬਾਬਾ ਜੀ ਨੇ ਸਾਨੂੰ ਸਾਰਾ ਇਤਿਹਾਸ ਦੱਸਿਆ ਗੁਰਦੁਆਰੇ ਦਾ। ਇਹ ਐਸੇ ਗੁਰਦੁਆਰੇ ਦੇ ਜੰਮਪਲ ਹੈ, ਪਿੱਛੋਂ ਇਹਨਾਂ ਦਾ ਪਾਕਿਸਤਾਨ ਦਾ ਜਨਮ ਹੈ ਬਾਬਾ ਜੀ ਦਾ। ਤੇ ਬਾਬਾ ਜੀ ਨੇ ਸਾਨੂੰ ਸਾਰਾ ਇਤਿਹਾਸ ਸਮਝਾਇਆ ਹੈ। ਤੇ ਸੋ ਅਸੀਂ ਬਾਬੇ ਹੁਣਾਂ ਨਾਲ ਗੱਲਬਾਤ ਕੀਤੀ ਹੈ ਤੇ ਸਾਡਾ ਮਨ ਬਹੁਤ ਖੁਸ਼ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਾਮ ਤੋਂ
ਨਾਂ ਸਾਡਾ ਜੀਤ ਸਿੰਘ ਆ ਤੇ ਬਾਪ ਦਾ ਨਾਂ ਠਾਕਰ ਸਿੰਘ।
ਐਡਰੈਸ ਇਹ ਪਿੰਡ।
ਪਿੰਡ ਇੱਕ ਉਦੋਂ ਕੇ ਖੁਰਦ ਆ, ਇਹ ਗੁਰਦੁਆਰਾ ਉਦੋਂ ਕੇ ਕਲਾਂ ਚ ਆ। ਦੋ ਪਿੰਡ ਆ ਕਾਗਜ਼ਾਂ ਤੇ ਦੋ ਪੰਚਾਇਤਾਂ ਬਣਦੀਆਂ, ਇੱਕ ਉਦੋਂ ਕੇ ਕਲਾਂ ਵਾ ਤੇ ਇੱਕ ਉਦੋਂ ਕੇ ਖੁਰਦ ਆ। ਗੁਰਦੁਆਰਾ ਖੁਰਦ ਚ ਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਆ। ਸੋ ਹੁਣ ਤੁਹਾਨੂੰ ਉੱਥੋਂ ਦੇ ਪਵਿੱਤਰ ਜਿਹੜਾ ਉੱਥੋਂ ਦੀ ਖੂਹ ਸੀ ਉਹਦੇ ਦਰਸ਼ਨ ਕਰਾਉਂਦੇ ਆ। ਬਾਬਾ ਜੀ, ਇਹ ਖੂਹ ਖੂਹ ਬਾਰੇ ਦੱਸੋ।
ਇਹ ਜੀ ਇਹ ਖੂਹ ਦੇ ਇਹ ਖੂਹ ਤੇ ਸੰਗਤ ਪਾਣੀ ਪੀਂਦੀ ਰਹੀ ਆ, ਖੂਹ ਵਗਦਾ ਰਿਹਾ ਜੀ।
ਲਓ ਜੀ ਆਓ
ਇੱਥੇ ਹੁਣ ਮੇਲਾ ਲੱਗਦਾ ਸਾਲ ਪਿੱਛੋਂ ਬਹੁਤ ਵੱਡਾ ਬਾਬੇ ਦਾ।
ਬਾਬਾ ਜੀ।
ਹਾਂਜੀ।
ਇੱਥੇ ਇਤਿਹਾਸ ਲਿਖਿਆ ਵਾ। ਵਰਿੰਦਰ ਭਾਈ, ਇਤਿਹਾਸ ਲਿਖਿਆ ਇੱਥੇ ਵੀ ਇਤਿਹਾਸ ਲਿਖਿਆ।
ਲਓ ਜੀ, ਇੱਥੇ
ਤੁਹਾਨੂੰ ਮੇਰੀ ਸਾਧ ਸੰਗਤ ਜਿੰਨੇ ਵੀ ਵੀਰ ਭੈਣ ਭਰਾ ਇਹ ਦੇਖ ਲਿਓ।
ਉੱਪਰੋਂ ਕਰਕੇ।
ਸਾਰਾ ਇਤਿਹਾਸ ਲਿਖਿਆ ਹੈ। ਸੋ ਲੋ ਜੀ, ਆਪਾਂ ਆ ਚੁੱਕੇ ਹਾਂ ਬਾਹਰ। ਸੋ ਇਹ ਸੀ ਗੁਰਦੁਆਰਾ ਥੰਮ ਸਾਹਿਬ। ਸੋ ਬਾਬਾ ਜੀ ਨੇ ਤੁਹਾਨੂੰ ਇਤਿਹਾਸ ਬਾਰੇ ਰੂਬਰੂ ਦੱਸਿਆ ਵਾ। ਸੋ ਹੁਣ ਆਪਾਂ ਜਾ ਰਹੇ ਹਾਂ ਵਾਪਸੀ ਵਰਿੰਦਰ ਭਾਈ ਦੇ ਨਾਲ। ਸੋ ਪਾਏ ਆ ਬਾਹਰ, ਜੋੜੇ ਪਾਵਾਂਗੇ, ਜੋੜੇ ਪਾ ਕੇ ਆਪਾਂ ਜਾਂਦੇ ਹਾਂ ਵਾਪਸੀ। ਠੀਕ ਹੈ। ਸੋ ਬਹੁਤ ਵਧੀਆ ਲੱਗਿਆ। ਉਹ ਬਜ਼ੁਰਗ ਜੀ ਨੇ, ਅਜੀਤ ਸਿੰਘ, ਕੀ ਨਾਂ ਸੀ ਬਾਬਾ ਜੀ ਦਾ?
ਅਜੀਤ ਸਿੰਘ ਜੀ।
ਬਾਬਾ ਜੀ ਅਜੀਤ ਸਿੰਘ ਨੇ ਇਤਿਹਾਸ ਬਾਰੇ ਰੂਬਰੂ ਦੱਸਿਆ ਸਾਨੂੰ। ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਸੋ ਲੋ ਜੀ, ਆਪਾਂ ਹੁਣ ਜਾ ਰਹੇ ਹਾਂ ਵਾਪਸੀ, ਗੁਰਦੁਆਰੇ ਤੋਂ ਨਿਕਲਦੇ ਪਏ ਹਾਂ ਬਾਹਰ। ਤੋਂ ਵਰਿੰਦਰ ਭਾਈ ਬਾਈਕ ਕੱਢਦੇ ਪਏ ਨੇ। ਸੋ ਇਹ ਸੀ ਗੁਰਦੁਆਰਾ ਥੰਮ ਸਾਹਿਬ ਜੀ ਦਾ ਇਤਿਹਾਸ, ਜੋ ਕਿ ਬਾਬਾ ਜੀ ਨੇ ਤੁਹਾਨੂੰ ਰੂਬਰੂ ਦੱਸਿਆ ਵਾ। ਤੇ ਹੁਣ ਜਾ ਰਹੇ ਆਪਾਂ ਵਾਪਸੀ, ਗੁਰਦੁਆਰੇ ਤੋਂ ਨਿਕਲਦੇ ਪਏ ਆ ਬਾਹਰ। ਸੋ ਵਰਿੰਦਰ ਭਾਈ ਆ ਰਹੇ ਨੇ ਪਿੱਛੇ। ਸੋ ਠੀਕ ਹੈ, ਸੋ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਸੋ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਓਕੇ ਜੀ, ਬਾਏ ਬਾਏ ਕਰ ਦਿਓ। ਵੀਡੀਓ ਚੰਗੀ ਲੱਗੀ ਕੀ ਕਰਨਾ?
Subscribe sir.
Like ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
like. ਸਬਸਕ੍ਰਾਈਬ।
ਓਕੇ ਜੀ, ਮਿਲਦੇ ਆ, ਬਾਏ।